ਰੀਸੈਂਟਲੀ 9/12 ਨੂੰ 2025 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਇੱਕ ਡੈੱਡ ਬੋਡੀ ਸਾਨੂੰ ਦੱਸਿਆ ਗਿਆ ਕਿ ਵਾਸ ਰਿਕਵਰਡ ਫ্রম ਜਿੜੀ ਧਰਮਸ਼ਾਲਾ ਨੀਅਰ ਰੇਲਵੇ ਸਟੇਸ਼ਨ ਤੇ ਤੁਰੰਤ ਹੀ ਪੁਲਿਸ ਟੀਮਸ ਗਾਟ ਐਕਟਿਵ ਐਂਡ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਪ੍ਰੀਲੀਮినਰੀ ਇਨਕੁਆਰੀ ਚ ਲੱਗਿਆ ਕਿ ਕੁਝ ਸਟਰਾਂਗੂਲੇਸ਼ਨ ਦੇ ਸਾਈਨਸ ਜਾਂ ਫਿਰ ਆਪਸੀ ਟਕਰਾਰ ਦੇ ਸਾਈਨ ਉੱਥੇ ਨਜ਼ਰ ਆ ਰਹੇ ਸੀ ਤਾਂ ਸਵੈਪਲੀ ਅਸੀਂ ਦੇ ਵਿੱਚ ਮਰਡਰ ਦਾ ਕੇਸ ਰਜਿਸਟਰ ਕੀਤਾ FIR ਨੰਬਰ 222 ਦੇ ਵਿੱਚ ਤੇ ਫਰਦਰ ਇਨਵੈਸਟੀਗੇਸ਼ਨ ਇਹਦੇ ਚੋਂ ਸ਼ੁਰੂ ਕੀਤੀ ਜਿਹਦੇ ਚ ਕੀ ਪਾਇਆ ਗਿਆ ਇੱਕ ਲੇਡੀ ਅਰਾਊਂਡ 35 ইয়ার্স প্লাস ਦੀ এজ थी সরিতা স্নোকর সোনকার ਜਿਹੜੀ ਕਿ ਰੈਜ਼ੀਡੈਂਟ ਆਫ ਥਾਨੇ ਮਹਾਰਾਸ਼ਟਰ ਦੀ ਰਹਿਣ ਵਾਲੀ ਹੈ ਉਹਦੀ ਇਹ ਡੈੱਡ ਬੋਡੀ ਰਿਕਵਰ ਸਨ ਹੋਈ ਫਰਦਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਹਦੇ ਨਾਲ ਇੱਕ ਹੋਰ ਲੜਕਾ ਸੀ ਅਰਾਊਂਡ 30 32 ইয়ার্স এজ প্লাস ਜਿਹਦਾ ਕਿ ਨਾਮ ਅਕਸ਼ੇਰ राठੌਰ ਸੀ ਬਟ ਉਹਨੇ ਕੋਈ ਗਲਤ ਆਈਡੀ ਦੇ ਕੇ ਗਣੇਸ਼ ਸੌਨ ਕਰਦੇ ਨਾਮ ਤੇ ਇਹ ਆਪਸ ਚ ਇੱਥੇ ਰਹਿ ਰਹੇ ਸੀ ਕੁਝ ਦਿਨਾਂ ਤੋਂ ਤੇ ਆਫਟਰਵਰਡਸ ਦਿਸ ਡੈਡ ਬੋਡੀ ਵਾਸ ਫਾਊਂਡ ਤੇ ਜਦ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਦ ਨੂੰ ਅਸੀਂ ਇਹਦੇ ਤੇ ਫਾਲੋ ਅਪ ਕੀਤਾ ਇਸ ਨੂੰ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਦਿਸ ਪਰਸਨ ਜਿਹੜਾ ਸੀਗਾ ਅਕਸ਼ੇ ਰਾਠੋਰ ਇਹਨੇ ਵੀ ਸੁਸਾਇਸਾਈਡ ਕਮਿਟ ਕਰ ਲਈ ਰੇਲਵੇ ਟਰੈਕਸ ਤੇ ਜਾ ਕੇ ਨੀਅਰ ਜੰਡਿਆਲਾ ਤੇ ਫਿਰ ਵੀ ਅਸੀਂ ਫਰਦਰ ਵੈਰੀਫਾਈ ਇਹਦੇ ਵਿੱਚ ਕਰ ਰਹੇ ਹੈਗੇ ਆ ਜੀ ਇਨਵੈਸਟੀਗੇਸ਼ਨ ਇਸ ਸਟਿਲ ਔਨ ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਸੇਫ ਐਂਡ ਸਿਕਿਉਰ এনवायरमेंट ਅਸੀਂ ਕ੍ਰੀਏਟ ਕਰਨ ਲਈ ਵਚਨਬੱਧ ਹਾਂ ਤੇ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜੇ ਰਿਊਮਰ ਮੋਂਗਰਿੰਗ ਤੋਂ ਸਾਨੂੰ ਬਚਣਾ ਚਾਹੀਦਾ ਤੇ ਵੀ ਆਰ ਫੁਲੀ ਕਮਿਟਿਡ ਫॉर ਦੀ ਸੇਫਟੀ ਆਫ 올 ਆਫ ਯੂ ਥੈਂਕ ਯੂ